ਸਾਥੀਓ, ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕਾਂ ਦੇ ਅੰਦਰ ਜੰਕ ਫੂਡ ਖਾਣ ਦਾ ਬਹੁਤ ਰੁਝਾਨ ਹੈ, ਪਰ ਹੁਣ ਮੋਮਸ ਅਤੇ ਸੋਇਆ ਚਾਂਪ ਜਿਹੜੇ ਹਫ਼ਤੇ 'ਚ ਦੋ ਤਿੰਨ ਦਿਨ ਖਾਂਦੇ ਆ ਜਾਂ ਜਿਹੜੇ ਲਗਾਤਾਰ ਖਾਂਦੇ ਆ, ਉਹਨਾਂ ਨੂੰ ਸਾਵਧਾਨ ਹੋਣਾ ਪੈਣਾ, ਸੁਚੇਤ ਹੋਣਾ ਪੈਣਾ, ਕਿਉਂਕਿ ਮੋਹਾਲੀ ਪੁਲਿਸ ਨੇ ਸੋਇਆ ਚਾਂਪ, ਜਿਹੜੀ ਮਾੜੀ ਕੁਆਲਿਟੀ ਦੀ ਸੋਇਆ ਚਾਂਪ, ਐਕਚੁਅਲ ਵਿੱਚ ਜੋ ਮੈਦਾ ਸੀ Low Quality ਦਾ, ਜਿਸ ਨੂੰ ਸੋਇਆ ਚਾਂਪ ਕਹਿ ਕੇ ਵੇਚਿਆ ਜਾ ਰਿਹਾ ਸੀਗਾ ਤੇ ਜਿਸ ਦੀ ਪੈਕਿੰਗ ਦੇ ਉੱਤੇ ਵੈਜ ਚਾਂਪ ਲਿਖਿਆ ਸੀ, ਉਸ ਨੂੰ ਵੇਚਿਆ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਉਸ ਮੈਦਾ ਚਾਂਪ ਚੋਂ ਬਦਬੂ ਵੀ ਬਹੁਤ ਸਾਰੀ ਆ ਰਹੀ ਸੀ, ਪਤਾ ਨਹੀਂ ਕਿੰਨੇ ਦਿਨ ਪੁਰਾਣੀ ਹੋਣੀ ਹੈ। ਤਾਂ ਤੁਹਾਡੇ ਅੱਗੇ ਇਹੀ ਬੇਨਤੀ ਹੈ, ਪਹਿਲਾਂ ਤਾਂ ਜੰਕ ਫੂਡ ਅਵਾਇਡ ਹੀ ਕਰੋ, ਪਰ ਜੇ ਫਿਰ ਵੀ ਦਿਲ ਨਹੀਂ ਮੰਨਦਾ ਤਾਂ ਕਿਸੇ ਭਰੋਸੇਯੋਗ ਦੁਕਾਨ ਤੋਂ ਹੀ ਜਾ ਕੇ ਜਿਹੜੀ ਸੋਇਆ ਚਾਂਪ ਖਰੀਦੋ। ਜੇ ਕਿਸੇ ਰੇਹੜੀ ਤੋਂ ਜਾਂ ਕਿਸੇ ਰੈਸਟੋਰੈਂਟ ਤੋਂ ਖਰੀਦਣੀ ਤਾਂ ਭਰੋਸੇਯੋਗ ਥਾਂ ਤੇ ਜਾਓ। ਪਰ ਨਾਲ ਦੀ ਨਾਲ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਕਿਉਂਕਿ ਕਈ ਵਾਰ ਤੁਸੀਂ ਪੈਕਿੰਗ ਘਰਾਂ 'ਚ ਲੈ ਕੇ ਆਉਂਦੇ ਹੋ, ਜੇ ਤੁਹਾਡੇ ਮਨ ਨੂੰ ਮਾੜੀ ਮੋਟੀ ਵੀ ਸ਼ੰਕਾ ਹੈ ਤਾਂ ਉਸੇ ਵੇਲੇ ਪੈਕਿੰਗ ਖੋਲ੍ਹ ਕੇ ਆਪਣਾ ਪ੍ਰੋਡਕਟ ਚੈੱਕ ਕਰ ਲਓ, ਸੋਇਆ ਚਾਂਪ ਚੈੱਕ ਕਰ ਲਓ। ਜੇ ਤੁਹਾਨੂੰ ਕੁਆਲਿਟੀ ਮਾੜੀ ਲੱਗਦੀ ਆ, ਤੁਸੀਂ ਵਿਰੋਧ ਕਰ ਸਕਦੇ ਹੋ, ਦੁਕਾਨਦਾਰ ਨੂੰ ਉਹ ਪੈਕੇਟ ਵਾਪਸ ਦੇ ਸਕਦੇ ਹੋ। ਰੈਸਟੋਰੈਂਟ ਤੋਂ ਖਾਂਦੇ ਹੋ, ਤੁਹਾਨੂੰ ਮਾੜੀ ਕੁਆਲਿਟੀ ਲੱਗਦੀ ਹੈ, ਉਸੇ ਵੇਲੇ ਤੁਸੀਂ ਐਜ਼ ਆ ਕਸਟਮਰ ਆਪਣੀ ਰਾਈਟ ਨੂੰ ਯੂਜ਼ ਕਰ ਸਕਦੇ ਹੋ, ਦੁਕਾਨਦਾਰ ਨੂੰ ਕਹਿ ਸਕਦੇ ਹੋ, ਰੇਹੜੀ ਵਾਲੇ ਨੂੰ ਕਹਿ ਸਕਦੇ ਹੋ ਕਿ ਇਹ ਕੁਆਲਿਟੀ ਖਰਾਬ ਹੈ ਔਰ ਮੈਨੂੰ ਵਾਪਸ ਕਰਕੇ ਦੇ। ਇਹ ਨਹੀਂ ਕਿ ਯਾਰ ਹੁਣ ਖਾ ਲੈਂਦੇ ਹਾਂ, ਅਗਲੀ ਵਾਰ ਵਧੀਆ ਕਰ ਲਈ। ਤਾਂ ਤੁਸੀਂ ਜਾਗਰੂਕ ਹੋ, ਆਪਣੇ ਹੱਕਾਂ ਪ੍ਰਤੀ ਜਿਹੜੇ ਸੁਚੇਤ ਰਹੋ।